Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਉੱਨੀ ਮਾਰਚ ਦੀ ਸ਼ਾਮ ਨੂੰ ਕੇਂਦਰ ਦੇ ਨਾਲ ਮੀਟਿੰਗ ਕਰਨ ਗਏ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਹੈਗਾ, ਉਹਨਾਂ ਦੀ ਲੀਡਰਸ਼ਿਪ ਨੂੰ ਜਿਹੜਾ police ਦੇ ਵੱਲੋਂ ਡਿਟੇਨ ਕਰ ਲਿਆ ਜਾਂਦਾ। ਇਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ police ਫੋਰਸ ਹੈ ਜਿਹੜੀ ਉਹ ਦੋਨਾਂ ਮੋਰਚਿਆਂ ਦੇ ਉੱਪਰ ਜਿਹੜਾ ਐਕਸ਼ਨ ਸ਼ੁਰੂ ਕਰ ਦਿੰਦੀ ਆ। ਟਰਾਲੀਆਂ ਨੂੰ ਜਿਹੜਾ ਉੱਥੋਂ ਚੱਕਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਟੈਂਟ ਨੇ ਕਿਸਾਨਾਂ ਦੇ ਉਹਨਾਂ ਨੂੰ ਢਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਤੁਹਾਨੂੰ ਦੱਸ ਦਈਏ ਕਿ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਕਿਸਾਨ ਖਨੌਰੀ ਅਤੇ ਸ਼ੰਭੂ ਦੇ ਉੱਪਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਸਨ, ਪਰ ਹੁਣ ਇੱਥੇ ਨੇੜੇ ਹੀ ਇੱਕ ਜਿਹੜਾ ਵੱਡਾ ਯਾਰਡ ਬਣਾਇਆ ਹੋਇਆ, ਡੰਪਿੰਗ ਯਾਰਡ, ਉੱਥੇ ਟਰਾਲੀਆਂ ਨੇ ਜਿਹੜੀਆਂ ਕਿਸਾਨਾਂ ਦੀਆਂ, tractor ਨੇ ਉਹ ਲਿਆਂਦੇ ਜਾ ਰਹੇ ਨੇ। ਪਰ ਇੱਕ ਇਹ ਤਸਵੀਰ ਵੀ ਹੈ ਕਿ ਕਿਸਾਨ ਨੇ ਜਿਹੜੇ ਉਹ ਆਪਣੀ ਪਹਿਚਾਣ ਦੱਸ ਕੇ, ਆਪਣੇ tractor ਦੀ ਜਿਹੜੀ ਆਰਸੀ ਉਹ ਦੱਸ ਕੇ ਸਮਾਨ ਲੈ ਕੇ ਆ ਰਹੇ ਨੇ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਸਮਾਨ ਹੈ ਉਹਨਾਂ ਦਾ ਦਿੱਤਾ ਜਾ ਰਿਹਾ। ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈਗਾ ਬੰਟੀ, ਪਿੰਡ ਗੁਰੂਸਰ, ਜ਼ਿਲ੍ਹਾ ਮੁਕਤਸਰ ਤੋਂ ਜੀ। ਹਾਂਜੀ
ਵੀਰ ਜੀ, ਕਿਵੇਂ ਤੁਸੀਂ ਆਪਣਾ ਜਿਹੜਾ ਸਮਾਨ ਹੈ ਵਾਪਸ ਲੈ ਕੇ ਆਓਗੇ?
ਸਮਾਨ ਵੇਖੋ ਜੀ, ਹੁਣ ਅੱਧਾ ਸਮਾਨ ਤਾਂ ਸਾਡਾ ਚੋਰੀ ਹੋ ਗਿਆ, ਜਿਵੇਂ ਪੱਖੇ ਸੀਗੇ ਜਾਂ ਏਸੀ ਸੀਗੇ, ਕੂਲਰ ਸੀਗੇ ਸਾਡੇ ਕੋਲੇ, ਉਹ ਸਾਰਾ ਸਮਾਨ ਸਾਡਾ ਚੋਰੀ ਹੋ ਗਿਆ।
ਹੂੰ ਹੂੰ
ਸਾਨੂੰ ਮੇਨ ਬਸ ਸਾਡੀਆਂ ਜਿਹੜੀਆਂ ਟਰਾਲੀਆਂ ਸੀ, tractor ਵਗੈਰਾ, ਉਹ ਸਾਨੂੰ ਮਿਲ ਗਿਆ ਹੈਗਾ।
ਹੂੰ
ਬਾਕੀ ਸਾਡਾ ਸਮਾਨ ਜਿਹੜਾ ਚੋਰੀ ਹੋਇਆ ਉਹ ਅਸੀਂ police ਵਾਲਿਆਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀ ਜਿੰਨਾ ਸਮਾਨ ਤੁਹਾਨੂੰ ਮਿਲਦਾ ਤੁਸੀਂ ਉਹ ਲੈ ਕੇ ਇੱਥੋਂ ਨਿਕਲੋ।
ਹੂੰ ਹੂੰ ਤੁਹਾਨੂੰ ਹੁਣ ਇਹ ਕਿਹਾ ਗਿਆ police ਦੇ ਵੱਲੋਂ?
ਹਾਂਜੀ ਹਾਂਜੀ, ਇਹ ਕਿਹਾ ਗਿਆ।
ਕੀ ਕਿਵੇਂ ਦੇਖਦੇ ਹੋ ਕਿ ਜਿਹੜਾ ਚੋਰੀ ਹੋਇਆ ਸਮਾਨ ਹੈ, ਕਿਉਂਕਿ ਬਹੁਤ ਸਾਰੀਆਂ ਅਸੀਂ ਤਸਵੀਰਾਂ ਵੀ ਦੇਖੀਆਂ ਨੇਗੀਆਂ ਕਿ ਜਿਹੜੇ ਟੈਂਟ ਨੇ ਢਾਹੇ ਜਾ ਰਹੇ ਨੇ, ਉਹਨਾਂ 'ਚ ਏਸੀ ਲੱਗੇ ਹੋਏ ਸੀਗੇ ਜਾਂ ਹੋਰ ਸਮਾਨ ਸੀ, ਰਸੋਈਆਂ ਸੀ ਕਿਸਾਨਾਂ ਦੀਆਂ ਬਣਾਈਆਂ ਹੋਈਆਂ।
ਸਮਾਨ ਵੇਖੋ ਜੀ, ਸਾਰਾ ਸਮਾਨ ਉਹਨਾਂ ਨੇ ਢਾਹ ਕੇ ਉਹਨਾਂ ਨੇ ਇੱਕ ਪਾਸੇ ਸਿੱਟਤਾ ਜੀ।
ਹੂੰ
ਉਹ ਜਿਹੜੇ ਹੁਣ ਉੱਥੇ ਨਗਰ ਕੌਂਸਲ ਵਾਲੇ ਆ, ਖਨੌਰੀ ਵਾਲੇ ਆ, ਉਹ ਆਉਂਦੇ ਆ, ਉਹ ਕੁਛ ਸਮਾਨ ਨੂੰ ਅੱਗ ਲਾ ਦਿੰਦੇ ਆ, ਕੁਛ ਉਹ ਇੱਥੇ ਕਬਾੜ 'ਚ ਖਾਨੇ 'ਚ ਉੱਥੇ ਵੇਚ ਦੇਣਗੇ।
ਹੂੰ ਹੂੰ ਹੂੰ
ਅਤੇ police ਵਾਲਿਆਂ ਨੇ ਸਾਨੂੰ ਬਸ ਉਹਨਾਂ ਨੇ ਇੱਕ ਗੱਲ ਕਹੀ ਆ ਵੀ ਆਪਦੀਆਂ tractor ਜਾਂ ਟਰਾਲੀਆਂ ਹੈਗੀਆਂ ਤੁਹਾਡੇ ਕੋਲੇ, ਬਸ ਤੁਸੀਂ ਉਹ ਲੈ ਕੇ ਅਤੇ ਤੁਹਾਨੂੰ ਅੱਧੇ ਘੰਟੇ ਦਾ ਟਾਈਮ ਆ, ਉਹ ਲੈ ਜਾਓ ਬਸ ਇੱਥੋਂ ਤੁਸੀਂ।
ਹੂੰ ਕਿੰਨਾ ਕੁ ਕੀਮਤੀ ਸਮਾਨ ਹੈ ਜਿਹੜਾ ਤੁਸੀਂ ਮੰਨਦੇ ਹੋ, ਕਿਉਂਕਿ ਤੁਸੀਂ ਲਗਾਤਾਰ ਇੱਥੇ ਰਹੇ ਵੀ ਹੋ, ਜਿਹੜਾ ਟੋਟਲ ਮੋਰਚੇ ਦਾ ਚੋਰੀ ਹੋਇਆ ਜਾਂ ਖਰਾਬ ਹੋ ਰਿਹਾ ਹੈਗਾ?
ਸਮਾਨ ਲਗਭਗ ਵੇਖੋ ਜੀ ਕਰੋੜਾਂ ਦਾ ਸਮਾਨ ਆ। ਮੋਰਚਾ ਕਾਫੀ ਲੰਬਾ ਸੀ ਨਾ, ਚਾਰ ਪੰਜ ਕਿਲੋਮੀਟਰ ਲੰਮਾ ਸੀਗਾ।
ਹੂੰ ਹੂੰ
ਬਾਕੀ ਇਹ ਸਮਾਨ ਦਾ ਅੰਦਾਜ਼ਾ ਖਰਚਾ ਅਸੀਂ ਤਾਂ ਨਹੀਂ ਦੱਸ ਸਕਦੇ ਗੇ, ਤਾਂ ਯੂਨੀਅਨ ਵਾਲੇ ਦੱਸ ਸਕਦੇ, ਸਾਨੂੰ ਤਾਂ ਪਤਾ ਨਹੀਂ।
ਹੂੰ ਹੂੰ
ਹੁਣ ਬਾਕੀ ਸਮਾਨ ਜਿਹੜਾ ਰਿਹਾ, ਹੁਣ ਵੀ ਉਹ ਚੋਰੀ ਹੋ ਰਿਹਾ ਸਮਾਨ, ਬਹੁਤ ਸਾਰਾ ਸਮਾਨ ਚੋਰੀ ਹੋ ਰਿਹਾ।
ਹੂੰ ਇਹ ਕਾਰਵਾਈ ਨੂੰ ਕਿਵੇਂ ਦੇਖਦੇ ਹੋ police ਦੀ ਨੂੰ?
ਧੱਕਾ ਕੀਤਾ ਜੀ police ਨੇ ਬਹੁਤ ਜ਼ਿਆਦਾ, ਨਾ ਉਹਨਾਂ ਨੇ ਕੋਈ ਸਾਨੂੰ ਵਾਰਨਿੰਗ ਦਿੱਤੀ, ਨਾ ਉਹਨਾਂ ਨੇ ਕੋਈ ਸਾਨੂੰ ਸਮਾਂ ਦਿੱਤਾ ਵੀ ਇੱਕ ਦਿਨ ਦਾ ਜਾਂ ਸਮਾਂ ਦਿੰਦੇ ਅਤੇ ਅਸੀਂ ਜਾ ਵੜਦੇ, ਸਮਾਨ ਆਪਦਾ ਇਕੱਠਾ ਕਰਦੇ।
ਹੂੰ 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 ਹੁਣ ਇਹ tractor ਤੁਹਾਡਾ ਹੈਗਾ?
ਹਾਂਜੀ ਹਾਂਜੀ। ਪਿੰਡ ਗੁਰੂ
ਤੁਸੀਂ ਕੀ ਦੱਸ ਕੇ ਲੈ ਕੇ ਆਏ ਹੋਗੇ?
ਆਪਦੀ ਨਿਸ਼ਾਨੀ ਦੱਸੀ ਉਹਨਾਂ ਨੇ, ਵੀਡੀਓਗ੍ਰਾਫੀ ਕੀਤੀ ਹੈਗੀ, ਪਿੰਡ ਗੁਰੂਸਰ ਦਾ ਨਾਂ ਲਿਖਾ ਕੇ, ਐਂਟਰਿੰਗ ਪਵਾ ਕੇ ਉਸ ਤੋਂ ਬਾਅਦ ਸਾਨੂੰ ਆਉਣ ਦਿੱਤਾ ਜੀ।
ਹੂੰ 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 ਬਾਈ ਜੀ, ਕਿਵੇਂ ਦੇਖਦੇ ਹੋ ਜਿਹੜੀ ਪੂਰੀ ਕਾਰਵਾਈ ਹੈ ਜਿਹੜੀ ਹੋ ਰਹੀ ਹੈਗੀ?
ਇਹ ਜੀ ਬਹੁਤ ਜ਼ਿਆਦਾ ਧੱਕਾ ਹੈ ਪ੍ਰਸ਼ਾਸਨ ਦਾ ਜੀ।
ਹੂੰ
ਕੋਈ ਵੀ ਕੰਮ ਹੈ, ਇਹ ਅ, ਧਰਨਾ ਜਿਹੜਾ ਲੱਗਿਆ ਇਹ ਕੋਈ ਅੱਜ ਹੀ ਤਾਂ ਲੱਗਿਆ ਨਹੀਂ, ਤੇਰਾਂ ਮਹੀਨਿਆਂ ਤੋਂ ਉੱਤੇ ਹੋ ਗਿਆ ਇਸ ਧਰਨੇ ਨੂੰ ਚੱਲੀ ਜਾਂਦੇ ਨੂੰ।
ਹੂੰ ਹੂੰ ਹੂੰ
ਸਾਡੇ ਆਗੂ ਸੀ ਉਧਰ ਤਾਂ ਸਾਡੀ ਮੀਟਿੰਗ ਹੋ ਰਹੀ ਹੈ ਜੀ, ਇੱਧਰ ਬੇਖਬਰ ਹੈ ਕਿਸਾਨ, ਜਿਨ੍ਹਾਂ ਨੂੰ ਕੋਈ ਪਤਾ ਨਹੀਂ ਸਾਡੇ ਨਾਲ ਕੀ ਹੋਣ ਵਾਲਾ।
ਹੂੰ ਹੂੰ ਹੂੰ
ਅਚਾਨਕ ਇੱਕਦਮ ਆ ਜਾਣਾ ਫੋਰਸ ਚੜ੍ਹ ਕੇ, ਆਗੂਆਂ ਨੂੰ ਇੱਕਦਮ ਚੱਕ ਲੈਣਾ, ਤੇ ਇਹ ਵੀ ਨਾ ਟਾਈਮ ਦੇਣਾ ਵੀ ਤੁਸੀਂ ਆਪਦਾ ਸਮਾਨ ਸਾਂਭ ਰਹੇ ਹੋ ਜਾਂ ਕੀ ਕਰਦੇ ਆ, ਵੀ ਅਕਸਰ ਤਾਂ ਸਮਾਨ ਸਾਡਾ ਸਾਰਾ ਫੰਡ ਇਕੱਠਾ ਕਰਕੇ ਹੀ ਖਰੀਦਿਆ ਹੋਇਆ ਸਮਾਨ ਹੈ, ਤੇ ਜੇ ਅਸੀਂ ਅੱਜ ਉਹਦੀ ਚੋਰੀ ਹੋਈ ਜਾਂਦੀ ਹੈ ਤੇ ਇਹਦਾ ਜਵਾਬਦੇਹ ਤਾਂ ਸਾਰਾ ਪ੍ਰਸ਼ਾਸਨ ਹੀ ਹੈ ਜੀ।
ਹੂੰ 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 ਹੂੰ
ਇਸੇ ਨੂੰ ਇਹ ਹੋਣਾ ਚਾਹੀਦਾ, ਲੋਕਾਂ ਦਾ ਸਮਾਨ ਪੂਰਾ ਹੋਵੇ।
ਇੱਕ ਸਾਲ ਇੱਥੇ ਰਹੋਗੇ ਤਾਂ ਹੁਣ ਉਹ ਸਾਰੀਆਂ ਚੀਜ਼ਾਂ ਢਹਿੰਦੀਆਂ ਦੇਖ ਕੇ ਉਹ ਉਹ ਕਿਵੇਂ ਲੱਗਦਾ ਹੈਗਾ?
ਬੜਾ ਮਨ ਦੁਖੀ ਹੁੰਦਾ ਜੀ।
ਹੂੰ
ਸਾਡਾ ਜਿਹੜਾ ਮੋਰਚੇ ਨੂੰ ਧੱਕੇ ਨਾਲ ਇਹਨੂੰ ਜਿਹੜਾ ਚੁਕਾਇਆ ਗਿਆ, ਕਿਸੇ ਨੂੰ ਕੋਈ ਅਸੀਂ ਪਰੇਸ਼ਾਨੀ ਨਹੀਂ ਦੇ ਰਹੇ।
ਹੂੰ
ਅੱਜ ਤੀਕ ਜਿੰਨਾ ਚਿਰ ਹੋ ਗਿਆ ਧਰਨਾ ਚੱਲੀ ਜਾਂਦੇ ਨੂੰ, ਕੋਈ ਬੰਦਾ ਕਹਿ ਦੇ ਕਿਸੇ ਦਾ ਕੋਈ ਨੁਕਸਾਨ ਕੀਤਾ ਹੋਵੇ, ਕਿਸੇ ਨੂੰ ਕੁਛ ਅਸੀਂ ਕਿਹਾ ਹੋਵੇ ਕਿਸਾਨਾਂ ਨੇ, ਇੱਕ ਵੀ ਬੰਦਾ ਆ ਕੇ ਕਹਿ ਦੇ ਵੀ ਸਾਨੂੰ ਜਾਂ ਕਿਸੇ ਨਾਲ ਮਾਰ ਕਟਾਈ ਜਾਂ ਕਿਸੇ ਨੂੰ ਗਲਤ ਸ਼ਬਦ ਬੋਲਿਆ।
ਹੂੰ ਹੂੰ
ਸ਼ਾਂਤਮਈ ਬੈਠੇ ਕਿਸਾਨ, ਸ਼ਾਂਤਮਈ ਬੈਠਿਆਂ ਨੂੰ ਇਹਨਾਂ ਨੇ ਇੱਕਦਮ ਆ ਕੇ ਚੁਕਾਤਾ ਜੀ।
ਹੂੰ ਪਰ ਹੁਣ ਪੰਜਾਬ ਸਰਕਾਰ ਤਾਂ ਕਹਿੰਦੀ ਹੈ ਕਿ ਦਿੱਲੀ ਜਾ ਕੇ ਪ੍ਰਦਰਸ਼ਨ ਕਰੋ, ਪੰਜਾਬ ਦੀਆਂ ਸੜਕਾਂ ਨਾ ਰੋਕੋ।
ਦਿੱਲੀ ਜਾਈਏ ਕਿਵੇਂ ਜੀ? ਅਗਲੇ ਪਾਸੇ ਤੇ ਕੰਧਾਂ ਕੱਢ ਦਿੰਦੇ ਜੀ, ਦਿੱਲੀ ਤਾਂ ਤਾਂ ਜਾਵਾਂਗੇ। ਇਹ ਤਾਂ ਰਸਤਾ ਤਾਂ ਕਿਸਾਨਾਂ ਨੇ ਵੀ ਨਹੀਂ ਰੋਕਿਆ ਸੀ, ਹਰਿਆਣਾ ਗੌਰਮੈਂਟ ਨੇ ਅੱਗੋਂ ਰੋਕਿਆ ਹੋਇਆ।
ਹੂੰ ਹੂੰ
ਹਰਿਆਣਾ ਗੌਰਮੈਂਟ ਅੱਗੋਂ ਬੈਰੀਕੇਡ ਹਟਾ ਦਿੰਦੀ, ਅਸੀਂ ਦਿੱਲੀ ਚਲੇ ਜਾਂਦੇ।
ਹੂੰ ਬਾਪੂ ਜੀ ਨਾਲ ਹੀ ਹੋ ਤੁਸੀਂ?
ਜਾਂ।
ਮੈਂ ਗੁਰੂ ਤੇਗ ਬਹਾਦਰ ਨਗਰ ਪਿੰਡ ਗਲਾੜ ਤੋਂ ਬਾਰਾਂ ਮਹੀਨੇ ਇੱਥੇ ਲੰਗਰ ਲੈ ਆਇਆ ਸੀ ਧਰਨੇ ਤੇ।
ਹੂੰ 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 ਹੂੰ
ਮਾਨ ਸਾਹਿਬ ਦੀ ਟੈਂਕੀ ਉਹ ਖਲੋਤੀ, ਕੱਲ੍ਹ ਮੈਂ ਲਿਆਇਆ ਉੱਥੇ ਪਟਿਆਲੇ 'ਚ ਖਲੋਤੀ ਮਾਨ ਸਾਹਿਬ ਦੀ ਟੈਂਕੀ ਆ ਮੇਰੇ ਕੋਲ ਕਾਰਡ ਮਾਨ ਸਾਹਿਬ ਦਾ।
ਹੂੰ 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 ਤਾਂ ਹੁਣ ਕਿਵੇਂ ਦੇਖਦੇ ਕਾਰਵਾਈ ਨੂੰ, ਕਿਵੇਂ?
ਬਹੁਤ ਧੱਕਾ ਹੋਇਆ ਕਿਸਾਨਾਂ ਨਾਲ, ਬੜਾ ਧੱਕਾ ਹੋਇਆ, ਬਹੁਤ ਜ਼ਿਆਦਾ।
ਟੈਂਕੀ ਮਿਲ ਗਈ ਹੈ ਤੁਹਾਨੂੰ ਹੁਣ?
ਟੈਂਕੀ ਉੱਥੇ ਖਲੋਤੀ, tractor tractor ਨਹੀਂ ਮਿਲਦਾ ਪਿਆ ਜਾਣ ਲਈ ਹੁਣ।
ਹੂੰ ਲੈ ਕੇ ਜਾਣ ਦੇ ਰਹੇ ਨੇ? ਹਾਂ, ਅੱਛਾ, tractor ਨਹੀਂ ਮਿਲਦਾ ਪਿਆ ਤੁਹਾਨੂੰ।
ਹਾਂ,
ਹੂੰ ਤਾਂ ਕਿਵੇਂ ਦੇਖਦੇ ਹੋ ਕਿ ਤੁਸੀਂ ਦੱਸ ਰਹੇ ਹੋ ਕਿ ਲੰਗਰ ਲਾਇਆ?
ਧੱਕਾ ਹੋਇਆ ਕਿਸਾਨਾਂ ਨਾਲ, ਬਹੁਤ ਧੱਕਾ ਹੋਇਆ, ਬੜਾ ਬੜਾ ਬਹੁਤ ਜ਼ਿਆਦਾ।
ਹੂੰ
ਸਮਾਨ ਲੁੱਟ ਖਸੁੱਟ ਹੋਈ, ਏਸੀ ਲਾਏ ਗਏ, ਫਰਿੱਜਾਂ ਚੁੱਕੇ ਗਏ ਕਿਸਾਨਾਂ ਦੀਆਂ।
ਹੂੰ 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 ਤਾਂ ਕਿਸਾਨ ਕਿਤੇ ਨਾ ਕਿਤੇ ਭਾਵੁਕ ਨੇਗੇ, ਕਿਉਂਕਿ ਸਮਾਨ ਹੈ ਜਿਹੜਾ ਉਹ ਕਹਿੰਦੇ ਨੇ ਕਿ ਲੋਕਾਂ ਦਾ ਫੰਡ ਸੀ, ਇਕੱਠਾ ਕਰਕੇ ਜਿਹੜਾ ਸਮਾਨ ਹੈ ਉਹ ਮੋਰਚੇ ਤੇ ਪਹੁੰਚਾਇਆ ਸੀਗਾ। ਤਾਂ ਇਹ ਦਾਅਵਾ ਕਰ ਰਹੇ ਨੇ ਕਿਸਾਨ ਕਿ ਚੋਰੀ ਹੋਇਆ ਸਮਾਨ ਉਹਨਾਂ ਦਾ, ਤੇ ਜਿਹੜੇ tractor ਟਰਾਲੀਆਂ ਨੇ ਉਹ ਆਰਸੀ ਦੇਖ ਕੇ, ਪਹਿਚਾਣ ਦੇਖ ਕੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਨੇੜੇ ਇੱਥੇ ਇੱਕ ਵੱਡਾ ਜਿਹੜਾ ਡੰਪਿੰਗ ਗਰਾਊਂਡ ਹੈ ਬਣਾਇਆ ਗਿਆ, ਜਿੱਥੇ ਸਾਰੀਆਂ tractor ਟਰਾਲੀਆਂ police ਇਕੱਠੀਆਂ ਕਰ ਰਹੀ ਹੈ। ਲਗਾਤਾਰ ਪਿਛਲੇ ਦੋ ਦਿਨਾਂ ਤੋਂ ਇੱਥੇ ਜਿਹੜੀ ਕਾਰਵਾਈ ਹੈ police ਦੀ, police ਦਾ ਜਿਹੜਾ ਐਕਸ਼ਨ ਕਲੀਨ ਹੈਗਾ ਉਹ khanauriborder ਤੇ ਚੱਲ ਰਿਹਾ, ਤੇ ਦੱਸਿਆ ਜਾ ਰਿਹਾ ਕਿ ਅੱਜ ਸ਼ਾਮ ਤੱਕ ਜਿਹੜਾ ਰਸਤਾ ਹੈਗਾ ਉਸ ਨੂੰ ਲੋਕਾਂ ਦੇ ਲਈ ਖੋਲ੍ਹ ਦਿੱਤਾ ਜਾਵੇਗਾ। ਪਰ ਇਸੇ ਦੇ ਵਿਚਕਾਰ ਕਿਸਾਨ ਕਹਿ ਰਹੇ ਨੇ ਕਿ ਵੱਡਾ ਨੁਕਸਾਨ ਹੈ ਜਿਹੜਾ ਉਹਨਾਂ ਦੇ ਸਮਾਨਾਂ ਦਾ ਉਹ ਹੋਇਆ ਹੈਗਾ, ਏਸੀ ਨੇ ਜਿਹੜੇ ਉਹ ਚੋਰੀ ਹੋਏ ਨੇਗੇ। ਤਾਂ ਕਿਤੇ ਨਾ ਕਿਤੇ ਜਿਹੜਾ ਇਸ ਚੀਜ਼ ਨੂੰ ਲੈ ਕੇ ਵੀ ਦੇਖਣਾ ਹੋਊਗਾ ਕਿ ਕਿਸਾਨ ਕਹਿ ਰਹੇ ਨੇ ਕਿ ਉਹਨਾਂ ਦੇ ਜਿਹੜਾ ਫੰਡ ਦੇ ਪੈਸੇ ਦੇ ਨਾਲ ਜਿਹੜਾ ਇਹ ਸਮਾਨ ਹੈ ਉਹਨਾਂ ਨੇ ਇਕੱਠਾ ਕੀਤਾ ਸੀਗਾ। Punjab Tak ਤੋਂ ਕੁਲਵੀਰ ਸਿੰਘ, khanauriborder, ਸੰਗਰੂਰ।